ਅੰਦਰੋਂ ਬਾਹਰੋਂ ਆਪਣਾ ਪੁੱਤ ਬਣਾਣਾ, ਕਦੀ ਤੇ ਮੈਂ ਤੇਰੇ ਤੋਂ ਬਲਹਾਰੇ ਜਾਵਾਂ, ਕਦੀ ਤੇ ਇਹ ਜੀਵਨ ਤੇਰੇ ਲੇਖੇ ਲੱਗੇ। ਆਪ ਜੀ ਵੀ ਇਹ ਅਭਿਆਸ ਕਰਨਾ। ਪਹਿਲਾਂ ਤੇ ਆਪਣੇ ਆਪਣੇ ਮਨ ਨਾਲ ਭਾਈ ਵਿਚਾਰੋ ਕਿ ਕਿਹਦੇ ਲੇਖੇ ਲਾਇਆ ਜੇ ਆਪਣੇ ਆਪ ਨੂੰ। ਇਹ ਜਿਹੜੀਆਂ ਸ਼ਕਤੀਆਂ, ਇਹ ਕੰਨ, ਨੱਕ, ਪੈਰ, ਇਹ ਸਰੀਰ, ਇਹ ਸਵਾਸ ਉਹਨੇ ਦਿੱਤੇ ਨੇ, ਇਹ ਕਿਹਦੇ ਲੇਖੇ ਲਾਏ ਜੇ? ਜੇ ਤੇ ਗੁਰੂ ਦੇ ਲੇਖੇ ਲਾਉਂਦੇ ਹੋ, ਮਾਂ ਦੀ ਸੇਵਾ ਕਰਦੇ ਹੋ ਕਿਉਂਕਿ ਗੁਰੂ ਦਾ ਹੁਕਮ ਹੈ, ਉਹਦੇ ਅੰਦਰ ਗੁਰੂ ਵਸਦਾ ਏ, ਫਿਰ ਤੇ ਸੱਤ ਏ। ਪਿਤਾ ਦੀ ਸੇਵਾ ਕਰਦੇ ਹੋ ਕਿ ਇਹਦੇ 'ਚ ਮੇਰਾ ਰੱਬ ਵਸਦਾ ਏ, ਇਹ ਮੇਰੇ ਪਿਤਾ ਨੇ, ਉਸ ਜਗਤ ਪਿਤਾ ਨੇ ਮੈਨੂੰ ਬਖਸ਼ਿਆ ਏ, ਇਹਦੀ ਸੇਵਾ ਕਰਨੀ ਏ, ਫਿਰ ਤੇ ਸੱਤ ਏ। ਤੇ ਜੇ ਜਾਇਦਾਦਾਂ ਵਸ ਮੋਹ ਵਸ ਕਰਦੇ ਹੋ ਤੇ ਫਿਰ ਸੱਚ ਜਾਣਿਓ ਇਹ ਲੇਖੇ ਨਹੀਂ ਏ, ਫਿਰ ਫਸੋਗੇ, ਆਪਣੇ ਹੀ ਕਰਮ ਜਾਲ ਦੇ ਵਿੱਚ ਫਸੋਗੇ। ਹੋਣਾ ਕੀ ਏ, ਜਦੋਂ ਇਹ ਲੇਖੇ ਨਾ ਨਾ ਲਾਇਆ ਤੇ ਆਪ ਜੀ ਦੇ ਅੰਦਰ ਇੱਛਾ ਨੇ ਧਾਰਨ ਕਰਨਾ ਏ ਕਿ ਆਹ ਜਿਹੜੀ ਮਿੱਟੀ ਏ ਇਹਨੂੰ ਬਣਾਵਾਂ ਕਿੱਦਾਂ, ਤੇ ਫਿਰ ਬਣਾਉਣ ਵਾਸਤੇ ਬੇਅੰਤ ਪਖੰਡ ਕਰਨਾ ਪੈਣਾ, ਬੇਅੰਤ ਪਖੰਡ ਦੀ ਰਚਨਾ ਕਰਨੀ ਪੈਣੀ। ਆਪ ਜੀ ਦੇ ਸੰਸਾਰ ਦੀਆਂ ਜਿੰਨੀਆਂ ਦੌੜਾਂ ਨੇ, ਜਿੰਨਾ ਪੈਸਾ ਇਕੱਠਾ ਕਰਨਾ, ਜਿੰਨਾ ਸ਼ੋਹਰਤਾਂ ਨੂੰ ਇਕੱਠਾ ਕਰਨਾ, ਇਹ ਸਭ ਉਸੇ ਪਖੰਡ ਚੋਂ ਪੈਦਾ ਹੁੰਦਾ। sikhi ਕਿੱਥੇ ਸੀ? ਬਲਹਾਰੇ ਜਾਣ ਦੇ ਵਿੱਚ, ਕੁਰਬਾਨ ਜਾਣ ਦੇ ਵਿੱਚ, ਆਪਣੇ ਗੁਰੂ ਵਾਸਤੇ ਚਰਖੜੀਆਂ ਤੇ ਚੜ੍ਹ ਜਾਣਾ, ਆਪਣੇ ਪਿਆਰੇ ਵਾਸਤੇ, ਉਸ ਪ੍ਰੀਤਮ ਵਾਸਤੇ ਬੰਦ ਬੰਦਾਂ ਨੂੰ ਕਟਾ ਲੈਣਾ, ਉਹਦੇ ਵਾਸਤੇ, ਉਹਦੇ ਰੰਗ ਵਾਸਤੇ। ਪਰ ਜਰਾ ਕੁ ਆਪਣੇ ਘਰਾਂ 'ਚ ਝਾਤ ਮਾਰੀਏ ਹਾਂ, ਆਪ ਜੀ ਦੇ ਬੱਚੇ ਜਿਹੜੇ ਨੇ ਕੀ ਉਹ ਰੋਜ਼ ਗੁਰੂ ਘਰ ਆਉਂਦੇ? ਕਿ ਆਪ ਜੀ ਦੇ ਬੱਚੇ ਰੋਜ਼ ਗੁਰੂ ਘਰ ਆਉਂਦੇ ਹੋਣ? ਚਲੋ ਮੇਰੀਆਂ ਮਾਵਾਂ ਨੂੰ, ਭੈਣਾਂ ਨੂੰ ਇਹ ਬੇਨਤੀ ਹੈ, ਜਦੋਂ ਬੱਚੇ ਸਕੂਲੇ ਨਹੀਂ ਜਾਂਦੇ ਤੇ ਝਿੜਕਦੀਆਂ ਹੋ ਨਾ, ਗੁੱਸਾ ਕਰਦੀਆਂ ਹੋ, ਤੇ ਜਦੋਂ ਰੋਜ਼ ਗੁਰੂ ਘਰ ਨਹੀਂ ਜਾਂਦੇ ਕੀ ਉਦੋਂ ਗੁੱਸਾ ਕਰਦੀਆਂ? ਜਰਾ ਕੁ ਬਾਤ ਨੂੰ ਸਮਝਿਓ। ਸਕੂਲ ਬੱਚਾ ਜਾਏਗਾ, ਪੜ੍ਹੇਗਾ, ਵੱਡਾ ਹੋਏਗਾ, ਕੀ ਮਿਲੇਗਾ? ਨੌਕਰੀ ਮਿਲੇਗੀ। ਨੌਕਰੀ ਕਰਕੇ ਕੀ ਕਰੇਗਾ? ਚਾਰ ਪੈਸੇ ਇਕੱਠੇ ਆਉਣਗੇ, ਤਨਖਾਹ ਲੱਗੇਗੀ, ਪੈਸੇ ਆਉਣਗੇ। ਹੁਣ ਲੋਭ ਦਾ ਕਾਰੋਬਾਰ ਤੇ ਪੂਰੀ ਇਮਾਨਦਾਰੀ ਨਾਲ ਕੀਤਾ ਹੈ। ਜਿੱਥੇ ਲੋਭ ਸੀ ਬੱਚੇ ਨੂੰ ਪੜ੍ਹਾਉਣਾ, ਜੇ ਪੜ੍ਹਿਆਂ ਨੌਕਰੀ ਨਾ ਮਿਲੇ, ਪੈਸੇ ਨੌਕਰੀ ਤੋਂ ਨਾ ਮਿਲਣ ਤੇ ਕੀ ਕੋਈ ਪੜ੍ਹੇਗਾ? ਜੇ ਨੌਕਰੀ ਤੋਂ ਪੈਸੇ ਨਾ ਮਿਲਣ ਤੇ ਕੀ ਕੋਈ ਨੌਕਰੀ ਕਰੇਗਾ?
ਪਰ ਕੀਤਾ ਕੀ ਏ? ਲੋਭ ਦਾ ਕਾਰੋਬਾਰ ਪੂਰਾ ਏ। ਪਰ ਜਿਸ ਗੁਰੂ ਕੋ ਬਹਿਣਾ ਸੀ, ਜਿਸ ਗੁਰੂ ਦੇ ਕੋਲ ਰਹਿਣਾ ਸੀ, ਜਿਸ ਗੁਰੂ ਤੋਂ ਬਲਹਾਰੇ ਜਾਣਾ ਸਿੱਖਣਾ ਸੀ, ਉਸ ਗੁਰੂ ਕੋ ਰੋਜ਼ ਨਹੀਂ ਆਇਆ ਏ। ਉਹਦੇ ਤੇ ਗੁੱਸਾ ਨਹੀਂ ਏ। ਥੋੜਾ ਜਿਹਾ ਸਮਝੀਏ ਭਾਈ, sikhi ਕਮਾਈ ਦਾ ਨਾਂ ਏ। ਇਹ ਜਿਹੜਾ ਜੀਵਨ ਹੈ ਨਾ, ਆ ਕਈ ਵਾਰਾਂ ਭੈਣਾਂ ਜਾਂ ਵੀਰ ਪੁੱਛ ਲੈਂਦੇ, ਬਾਣੀ ਪੜ੍ਹਦਿਆਂ ਨੀਂਦ ਆ ਜਾਂਦੀ ਏ, ਗੁਟਕਾ ਸਾਹਿਬ ਹੱਥ 'ਚ ਹੁੰਦਾ ਨੀਂਦ ਆ ਜਾਂਦੀ, ਸਿਮਰਨ ਕਰਦਿਆਂ ਨੀਂਦ ਆ ਜਾਂਦੀ ਏ। ਤੇ ਫਿਰ ਇੱਕੋ ਹੀ ਬਾਤ ਕਹਿੰਦੇ ਆ ਕਿ ਅਜੇ ਤੈਨੂੰ ਨੀਂਦ ਜ਼ਿਆਦਾ ਪਿਆਰੀ ਏ, ਗੁਰੂ ਜ਼ਿਆਦਾ ਪਿਆਰਾ ਨਹੀਂ ਏ। ਜੇ ਗੁਰੂ ਜ਼ਿਆਦਾ ਪਿਆਰਾ ਹੋਵੇ ਤੇ ਕੀ ਨੀਂਦ ਆ ਸਕਦੀ ਏ? ਉਹਨਾਂ ਗੁਰਸਿੱਖਾਂ ਨੂੰ ਤੇ ਬਾਣੀ ਆਰਿਆਂ ਥੱਲੇ ਨਹੀਂ ਸੀ ਵਿਸਰੀ, ਵਿਸਰੀ ਸੀ? ਆਰਿਆਂ ਦੇ ਥੱਲੇ ਵੀ ਨਹੀਂ ਵਿਸਰਦੀ, ਤੈਨੂੰ ਇੱਕ ਮੰਜੇ ਤੇ ਕਿੱਦਾਂ ਵਿਸਰ ਗਈ? ਕਿਉਂ ਨੀਂਦ ਜ਼ਿਆਦਾ ਪਿਆਰੀ ਏ? ਅਸੀਂ ਵੀ ਆਪ ਜੀ ਵਰਗੇ ਹੀ ਸੀ। ਚਲੋ ਸੁਭਾਵਕ ਏ, ਹੁਣ ਇਹ ਵੀ ਕਹਿ ਲੈਣ ਦੇਣਾ ਕਿ ਅੱਜ ਵੀ ਤੁਹਾਡੇ ਹੀ ਵਰਗੇ ਹਾਂ। ਬਾਣੀ ਪੜ੍ਹਦਿਆਂ ਪੜ੍ਹਦਿਆਂ ਨੀਂਦ ਦੀਆਂ ਝਪਕੀਆਂ ਆਉਣੀਆਂ ਸ਼ੁਰੂ ਹੋ ਜਾਣੀਆਂ, ਸਮਝ ਨਾ ਆਉਣੀ। ਤੇ ਜਦੋਂ ਆਪਣੇ ਆਪ ਨਾਲ ਨਿਰਣਾ ਕਰਕੇ ਪੁੱਛਿਆ ਸੀ ਨਾ ਕਿ ਤੂੰ ਜਾਣਾ ਕਿੱਥੇ, ਤੇਰੀ ਮੰਜ਼ਿਲ ਕੀ ਏ, ਤੇਰੀ ਦਿਸ਼ਾ ਕੀ ਏ, ਇਸੇ ਸੰਸਾਰ 'ਚ ਭਟਕਣਾ ਏ, ਇਸੇ ਸੰਸਾਰ 'ਚ ਰਿਸ਼ਤੇ ਨਾਤੇ ਨਿਭਾਉਣੇ ਨੇ, ਇਸੇ ਸੰਸਾਰ 'ਚ ਹੀ ਪੜਾਅ ਕਰਨਾ ਏ ਕਿ ਭਾਈ ਗਾਂਹ ਕਿਤੇ ਜਾਣਾ। ਇੱਥੇ ਗੁਰਸਿੱਖ ਨੇ ਉਹ ਪੀ ਐਚ ਡੀ ਕਰਨੀ ਸ਼ਾਇਦ ਉਹਨਾਂ ਨੇ, ਸਰਦਾਰ ਚੜ੍ਹਤ ਸਿੰਘ, ਤੇ ਇੱਕ ਦਿਨ ਪੁੱਛਣ ਡਏ ਸੀ ਕਿ ਜੀਵਨ ਕਮਾਉਣ ਲਈ ਅਭਿਆਸ ਅੱਜ ਕੱਲ੍ਹ ਕਿਹੜਾ ਕਰ ਰਹੇ ਹੋ, ਕੋਈ ਗੁਰੂ ਪਿਤਾ ਦੀ ਬਾਣੀ ਅਨੁਸਾਰ ਅਭਿਆਸ ਕਰ ਰਹੇ ਕਿ ਨਹੀਂ ਕਰ ਰਹੇ? ਤੇ ਕਹਿਣ ਲੱਗੇ khalsa ji ਥੋੜ੍ਹਾ ਜਿਹਾ ਕੰਮਾਂ 'ਚ ਉਲਝੇ ਹਾਂ ਤੇ ਅਸੀਂ ਹੱਸ ਰਹੇ ਸੀ ਵੀ ਇੱਥੇ ਰਹਿਣ ਦੀ ਤਿਆਰੀ ਕਰ ਰਹੇ ਹੋ ਕਿ ਇੱਥੇ ਹੀ ਸਦਾ ਟਿਕੇ ਰਹਿਣਾ। ਆਪ ਜੀ ਕੀ ਕਰ ਰਹੇ ਹੋ? ਗੁਰੂ ਪਿਤਾ ਰੋਜ਼ ਕਹਿੰਦੇ ਰਹੇ ਕਿ ਇਸ ਜੱਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ। ਰੋਜ਼ ਕਹਿੰਦੇ ਰਹੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹ ਤੇਰੀ ਵਾਰੀ ਏ। ਤੇ ਜਿਵੇਂ ਅਸੀਂ ਤਿਆਰੀ ਕਰਦੇ ਹਾਂ ਕਿ ਇਸ ਸੰਸਾਰ ਤੇ ਕਿੰਨਾ ਕੁ ਚਿਰ ਰਹਿਣਾ ਏ, ਇੱਥੋਂ ਦਾ ਪ੍ਰਬੰਧ ਪੂਰਾ ਕਰੀਏ। ਆਪਣੇ ਮਨ ਨਾਲ ਬਹਿ ਕੇ ਕੋਈ ਪੰਜ ਦਸ ਮਿੰਟ ਸਵੇਰੇ ਸ਼ਾਮ ਨੂੰ ਨਿਤਨੇਮ ਵੇਲੇ ਆਪਣੇ ਮਨ ਨੂੰ ਕਿਤੇ ਪੱਕਿਆਂ ਕਰਿਆ ਕਰੋ ਕਿ ਮਨਾ ਕਰਨਾ ਕੀ ਆਇਆ, ਇੱਥੇ ਕਰੇਗਾ ਕੀ, ਤੇਰੀ ਕੋਈ ਮੰਜ਼ਿਲ ਹੈ? ਤੂੰ ਵਾਕਈ ਉਸ ਪਰਮਾਤਮਾ ਨੂੰ ਪਾਉਣਾ ਚਾਹੁੰਦਾ ਏ ਕਿ ਬਸ ਆਸੇ-ਪਾਸਿਓਂ ਸੁਣਿਆ ਏ ਕਿ ਪਾਉਣਾ ਏ? ਤੇਰੇ ਅੰਦਰ ਇੱਛਾ ਹੈ ਉਹਨੂੰ ਪਾਉਣ ਦੀ ਕਿ ਨਹੀਂ ਹੈ?
ਨਹੀਂ ਤੇ ਅੱਜ ਦੇ ਸਮੇਂ ਦੇ ਵਿੱਚ ਨਾ ਅਸੀਂ ਧੋਖਾ ਹੀ ਦੇਈ ਜਾਂਦੇ ਬਸ। ਬੜਾ ਸੌਖਾ ਜਿਹਾ ਕਾਰਜ ਸੀ ਮਨ ਦੀ ਇੱਛਾ ਨੂੰ ਜਗਾਉਣਾ। ਆਪਣੇ ਪ੍ਰੀਤਮ ਦੀ ਪ੍ਰੀਤ ਨੂੰ ਜਗਾਉਣ ਦਾ ਇੱਕ ਹੀ ਢੰਗ ਏ, ਉਦਮ ਕਰਨਾ, ਸੇਵਾ ਕਰਨੀ, ਖਾਲਸ ਕਰਮ ਕਰਨਾ ਤੇ ਆਪਣੇ ਮਨ ਦੀ ਇੱਛਾ ਨੂੰ ਦ੍ਰਿੜ ਕਰਨਾ ਬਸ। ਉਹਦੇ ਗੁਣ ਗਾ ਗਾ ਕੇ, ਉਹਦੀ ਸਿਫਤਾਂ ਸਲਾਹ ਕਰ ਕਰਕੇ, ਮਨ ਨੂੰ ਸਮਝਾ ਸਮਝਾ ਕੇ ਕਿ ਮਨਾ ਉਸ ਪ੍ਰੀਤਮ ਤਾਈਂ ਮਿਲਣਾ ਏ, ਉਸ ਪਿਆਰੇ ਨੂੰ ਮਿਲਣਾ ਏ। ਸੱਚ ਜਾਣਿਓ, ਨਾ ਤੇ ਆਪ ਜੀ ਇੱਥੇ ਬੱਚਿਆਂ ਨੂੰ ਵਿਆਹੁਣ ਆਏ ਜੇ, ਨਾ ਪੜ੍ਹਾਉਣ ਆਏ ਜੇ, ਨਾ ਇਹਨਾਂ ਨੂੰ ਇੱਥੇ ਸੈੱਟ ਕਰਨ ਆਏ ਜੇ। ਬੇਅੰਤ ਪਿੰਡਾਂ ਦੇ ਵਿੱਚ ਜਾਂਦੇ ਆ, ਇੱਕ ਹੀ ਬਾਤ ਕਹਿੰਦੇ ਆ ਮਾਵਾਂ ਨੂੰ, ਪਿਤਾ ਨੂੰ ਕਿ ਆਪਣੇ ਪਿਤਾ ਵਾਸਤੇ ਪੈਲੀਆਂ ਵੀ ਜੋੜ ਲਈਆਂ, ਪੈਸੇ ਵੀ ਜੋੜ ਲਏ, ਕੋਈ ਮਾਨਸਿਕਤਾ ਵੀ ਜੋੜੀ ਕਿ ਨਹੀਂ? ਕੁਝ ਗੁਣ ਵੀ ਉਹਨਾਂ ਨੂੰ ਵਿਰਾਸਤ 'ਚ ਦਿੰਦੇ ਹੋ ਕਿ ਨਹੀਂ? ਜਿਹੜੀ ਸੱਚੀ ਵਿਰਾਸਤ ਏ ਉਹਦੇ 'ਚ ਕੀ ਦਿੱਤਾ? ਜਿਸ ਦਿਨ ਸਤਿਗੁਰੂ ਪੁੱਛਣਗੇ ਕਿ ਹੇ ਧੀਏ, ਤੈਨੂੰ ਮਾਂ ਬਣਾਇਆ ਸੀ, ਤੂੰ ਰੋਟੀ ਵੀ ਖਵਾਈ ਏ, ਕੱਪੜੇ ਵੀ ਪਵਾਏ ਨੇ, ਇਹ ਪਸ਼ੂ ਜਗਤ ਪੰਛੀ ਜਗਤ 'ਚ ਵੀ ਹੁੰਦਾ ਏ, ਚਿੜੀਆਂ ਵੀ ਆਲਣੇ ਦੇ ਵਿੱਚ ਬੋਟਾਂ ਨੂੰ ਛਕਾਉਂਦੀਆਂ ਨੇ, ਤੇ ਤੈਨੂੰ ਜਿਹੜਾ ਏ ਤੂੰ ਕੋਈ ਉਹਨੂੰ ਗੁਣ ਦੀ ਵਿਰਾਸਤ ਵੀ ਦਿੱਤੀ, ਕੋਈ ਮਾਨਸਿਕਤਾ ਵੀ ਦਿੱਤੀ ਉਹਨੂੰ? ਤੇ ਕੀ ਜਵਾਬ ਦਿਆਂਗੇ? ਜਿਸ ਦਿਨ ਸੱਚੀ sikhi ਨੂੰ ਸਮਝੋਗੇ ਨਾ, ਤੇ ਸੱਚ ਜਾਣਿਓ ਜਿਹੜੀ ਅਸੀਂ ਆ ਦੁਹਾਈ ਦੇਣ ਦੇ ਆ ਨਾ, ਅਸੀਂ ਸਿੱਖ ਆਂ, ਅਸੀਂ ਗੁਰਮੁਖ ਆਂ, ਅਸੀਂ ਗੁਰਮਰਿਆਦਾ ਨਾਲ ਚੱਲਦੇ ਆਂ, ਇਹ ਸਾਰਿਆਂ ਦੇ ਭਾਂਡੇ ਭੱਜ ਜਾਣੇ। ਇਹ ਵੀ ਸੱਚ ਹੈ, ਇਹ ਭਰਮ ਨਹੀਂ ਰਹੇਗਾ ਉਸ ਦਿਨ। ਆਪ ਜੀ ਦੇ ਅੰਦਰ ਨਿਰਣਾ ਕਰਕੇ ਦੇਖੋ ਕਿ ਗੁਰਮਤੀਏ ਆਂ ਕਿ ਮਨਮਤੀਏ ਆਂ ਭਾਈ। ਅਸੀਂ ਜਦੋਂ ਅਭਿਆਸ ਕਰਦੇ ਗਏ ਨਾ ਇਹ ਜਨਮ ਤੁਮਾਰੇ ਲੇਖੇ, ਤੇ ਮਨ ਨੇ ਕਈ ਵਾਰਾਂ ਥਿੜਕ ਜਾਣਾ, ਕਈ ਵਾਰਾਂ ਡਰ ਜਾਣਾ, ਕਈ ਵਾਰਾਂ ਘਬਰਾ ਜਾਣਾ ਕਿ ਇਹ ਜਗਤ 'ਚ ਬਣਾਵਾਂਗੇ ਹੀ ਕੁਝ ਨਾ ਫਿਰ। ਤੇ ਭਗਤ ਕਬੀਰ ਯਾਦ ਆਉਣੇ, ਉਹ ਗਾਉਂਦੇ ਕਿ ਡਗਮਗ ਛਾੜ ਰੇ ਮਨ ਬੌਰਾ, ਅਬ ਤੋਂ ਜਰੇ ਮਰੇ ਸਿੱਧ ਪਾਈਏ, ਲੀਨੋ ਹਾਥ ਸਿੰਧੌਰਾ। ਕਿ ਤੂੰ ਡਗਮਗ ਹੁਣ ਛੱਡ ਦੇ, ਹੁਣ ਜਾਂ ਤੇ ਉਹ ਪ੍ਰੀਤਮ ਨੂੰ ਪਾਉਣਾ ਏ, ਹੋਰ ਕੁਝ ਨਹੀਂ। ਫਿਰ ਸਹਿਜ ਦੀ ਦੁਨੀਆ ਏ, ਇਹ ਕਾਹਲੇ ਪੈਣ ਦੀ ਦੁਨੀਆ ਨਹੀਂ ਏ। ਜਦੋਂ ਅਸੀਂ ਧਰਮ ਦੀ ਦੁਨੀਆ 'ਚ ਕਾਹਲੇ ਪੈਂਦੇ ਆ ਨਾ, ਉਹ ਵੀ ਮਾਇਆ ਦੀ ਦੁਨੀਆ ਏ, ਇਹ ਵੀ ਸਮਝ ਲੈਣਾ। ਜਦੋਂ ਅਸੀਂ ਕਹਿੰਦੇ ਨਾ ਹੁਣੇ ਹੀ ਅੱਜ ਪੰਜ ਦਿਨ ਨਿਤਨੇਮ ਕਰ ਲਿਆ ਤੇ ਗੁਰੂ ਮਿਲ ਹੀ ਜਾਵੇ, ਉਹ ਵੀ ਮਾਇਆ ਦੀ ਦੁਨੀਆ ਏ, ਸਮਝ ਲੈਣਾ। ਕੋਈ ਕਹਿ ਰਿਹਾ ਏ ਮੈਨੂੰ ਮਹੀਨਾ ਹੋ ਗਿਆ ਅੰਮ੍ਰਿਤ ਵੇਲੇ ਉੱਠਦੇ ਨੂੰ, ਕੋਈ ਕਹਿੰਦਾ ਮੈਨੂੰ ਨਿਤਨੇਮ ਕਰਦੇ ਨੂੰ ਵੀਹ ਸਾਲ ਹੋ ਗਏ। ਸਾਲ ਕਿਹਨੂੰ ਯਾਦ ਰਹਿੰਦੇ ਨੇ?
ਜਿੰਨੇ ਕੁਝ ਲੈਣਾ ਹੋਵੇ, ਜਿੰਨੇ ਲੇਖਾ ਰੱਖਿਆ ਹੋਵੇ। ਵਪਾਰੀ ਨੂੰ ਯਾਦ ਰਹਿੰਦੇ ਨੇ, ਸੁਦਾਗਰ ਨੂੰ ਯਾਦ ਰਹਿੰਦੇ ਨੇ, ਧੰਦੇ ਵਾਲੇ ਨੂੰ ਯਾਦ ਰਹਿੰਦੇ ਨੇ, ਪ੍ਰੇਮੀ ਨੂੰ ਤੇ ਨਹੀਂ ਯਾਦ ਰਹਿਣਗੇ। ਪ੍ਰੇਮੀ ਕੋ ਤੇ ਧੰਨਵਾਦ ਹੋਏਗਾ, ਸਾਧੂ ਕੋ ਧੰਨਵਾਦ ਹੋਏਗਾ ਕਿ ਹੇ ਪ੍ਰੀਤਮ, ਬਸ ਤੂੰ ਇੰਨਾ ਚਿਰ ਆਪਣੇ ਕੋਲ ਬਿਠਾ ਲਿਆ, ਤੇਰਾ ਧੰਨਵਾਦ। ਤੇ ਮਨ ਨੇ ਥਿੜਕ ਜਾਣਾ। ਫਿਰ ਸਤਿਗੁਰੂ ਨੇ ਇੱਕ ਦਿਨ ਸਮਝਾਇਆ ਸੀ ਕਿ ਜ਼ਰੂਰੀ ਨਹੀਂ ਹੈ ਇਸੇ ਜਨਮ 'ਚ ਹੀ ਉਹਨੂੰ ਪਾਉਣਾ, ਤੂੰ ਸਿਰਫ ਖਾਲਸ ਕਰਮ ਕਰ, ਪੂਰੇ ਇਮਾਨਦਾਰੀ ਦਾ ਕਰਮ ਕਰ, ਪੂਰੇ ਤਨੋਂ ਮਨੋਂ ਉਸ ਪ੍ਰੀਤਮ ਨੂੰ ਜਿਹੜਾ ਇਹ ਬਲਹਾਰੇ ਜਾ, ਨਾਮ ਜਪਦਾ ਏ ਤੇ ਵਾਕਈ ਉਹਨੂੰ ਕੂਕ ਕਰ, ਤੇਰੀ ਤੜਫ ਬਣੇ, ਵਾਕਈ ਉਹਨੂੰ ਆਵਾਜ਼ ਮਾਰ। ਜੇ ਨਾਮ ਜਪਦਾ ਏ, ਬਾਣੀ ਪੜ੍ਹਦਾ ਏ ਤੇ ਵਾਕਈ ਉਹਦੇ 'ਚ ਡੁੱਬ, ਉਹਨੂੰ ਸਮਝ। ਇਹ ਭੁੱਲ ਜਾ ਕੇ ਇਹ ਹੁਣੇ ਹੀ ਤੈਨੂੰ ਮਿਲੇ, ਇਹ ਵੀ ਭੁੱਲ ਜਾ ਕੇ ਇਸੇ ਜਨਮ 'ਚ ਮਿਲੇ। ਹੋ ਸਕਦਾ ਏ ਉਸ ਵਿਧਾਤੇ ਨੇ ਇਦਾਂ ਦੀ ਖੇਡ ਲਿਖੀ ਹੋਵੇ ਕਿ ਆਹ ਜਨਮ ਜਿਹੜਾ ਏ ਇਹ ਭਗਤੀ ਕਰੇਗਾ, ਕੋਸ਼ਿਸ਼ ਕਰੇਗਾ ਤੇ ਅਗਲਾ ਜਨਮ ਕਿਤੇ ਤੇਰਾ ਭਗਤ ਦਾ ਹੋ ਜੇ। ਹੋ ਸਕਦਾ ਏ ਨਾ ਕਿ ਅਗਲਾ ਜਨਮ ਉਹਨੇ ਭਗਤ ਦਾ ਦੇਣਾ ਹੋਵੇ ਤੇ ਸਾਰਾ ਜਨਮ ਉਹਦੇ ਨਾਲ ਰੰਗ ਰਲੀਆਂ ਮਾਨਣੀਆਂ ਹੋਣ। ਤੇ ਜਦੋਂ ਇਹ ਸਮਝ ਆਈ, ਉਸ ਦਿਨ ਕਾਹਲੀ ਕਰਨੀ ਛੱਡ ਦਿੱਤੀ ਸੀ। ਉਸ ਦਿਨ ਸਮਝ ਆਈ ਸੀ ਕਿ ਸਤਿਗੁਰੂ ਕਿਉਂ ਕਹਿੰਦੇ ਨੇ ਨਾਮ ਬੀਜ ਸੰਤੋਖ ਸੁਹਾਗਾ। ਉਸ ਦਿਨ ਸੰਤੋਖ ਸੁਹਾਗੇ ਦੀ ਸਮਝ ਆਈ ਸੀ ਕਿ ਸੰਤੋਖ ਸੁਹਾਗਾ ਕੀ ਹੁੰਦਾ। ਤੇ ਨਾਲ ਇਹ ਵੀ ਸਮਝ ਆਈ ਸੀ ਕਿ ਸੰਤੋਖ ਸੁਹਾਗਾ ਜਿਹੜਾ ਏ ਉਹ ਉਹਨਾਂ ਕੋ ਨਹੀਂ ਹੁੰਦਾ ਜਿਹੜੇ ਹਉਮੈ ਵਸ ਬੰਦਗੀ ਕਰਦੇ ਨੇ, ਹੰਕਾਰ ਵਸ ਬੰਦਗੀ ਕਰਦੇ ਨੇ। ਇਹ ਬੜੀਆਂ ਪ੍ਰੀਤ ਦੀਆਂ ਬਾਤਾਂ ਨੇ। ਇਹ ਵੀ ਸਮਝ ਆਇਆ ਜਦੋਂ ਆਪਣੇ ਤੇ ਅਭਿਆਸ ਕਰਾਏ ਸਤਿਗੁਰੂ ਨੇ। ਹੁਣ ਜਿਹੜੇ ਨਾਲ ਗੁਰਸਿੱਖ ਨੇ ਇਹਨਾਂ ਕੋ ਕਈ ਵਾਰਾਂ ਅਭਿਆਸ ਕਰਾਉਣੇ ਆ ਨਾ, ਸਮਾਂ ਜ਼ਿਆਦਾ ਤੇ ਨਹੀਂ ਹੋ ਗਿਆ, ਸਮਾਪਤੀ ਕਰੀਏ? ਸਾਨੂੰ ਦੱਸ ਦਿਓ ਜਦੋਂ ਕਰਨੀ ਹੋਏਗੀ। ਵੈਸੇ ਨੌ ਵਜੇ ਤੱਕ ਸਾਨੂੰ ਕਿਹਾ ਹੈ, ਅਸੀਂ ਸਮਾਪਤੀ ਕਰ ਹੀ ਦੇਣੀ। ਸਾਡੀ ਤੇ ਵੈਸੇ ਸਮਾਪਤੀ ਹੋ ਹੀ ਗਈ ਭਾਈ। ਆਪਣਾ ਅਭਿਆਸ ਕਮਾਇਓ, ਬਾਕੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪੇ ਹੀ ਤੁਹਾਨੂੰ ਦੱਸ ਦੇਣਾ ਕਿ ਉਹ ਭੋਰੇ 'ਚ ਬੈਠੇ ਸੀ ਕਿ ਨਹੀਂ ਬੈਠੇ ਸੀ। ਇਹ ਵਿਵਾਦਾਂ 'ਚ ਪੈਣ ਦੀ ਬਾਤ ਨਹੀਂ ਹੈ। ਜਦੋਂ ਬੰਦਗੀ ਕਰੋਗੇ ਨਾ, ਉਸ ਪ੍ਰੀਤਮ ਦੇ ਕੋਲ ਜਾਓਗੇ, ਆਪੇ ਸਮਝ ਆ ਜਾਣੀ ਭੋਰੇ 'ਚ ਬੈਠੇ ਸੀ ਕਿ ਪ੍ਰਚਾਰ ਕਰਦੇ ਸੀ। ਆਪੇ ਸਮਝ ਆ ਜਾਣੀ ਹੈ ਜਿਹੜਾ ਇਹ ਮੀਟ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ। ਆਪੇ ਸਮਝ ਆ ਜਾਣੀ ਹੈ ਗੁਰਮਤ ਕੀ ਹੁੰਦੀ ਏ ਤੇ ਮਨਮਤ ਕੀ ਹੁੰਦੀ ਏ। ਇਹ ਵਿਵਾਦਾਂ ਦੀ ਬਾਤ ਹੀ ਨਹੀਂ ਹੈ। ਆ ਸਾਡੇ ਕੋਲ ਇੱਕ ਦਿਨ ਗੁਰਸਿੱਖ ਪੁੱਛ ਰਹੇ ਸੀ, ਭਾਈ ਬਾਲਾ ਜੀ ਗੁਰੂ ਨਾਨਕ ਦੇ ਨਾਲ ਸੀ ਕਿ ਨਹੀਂ? ਕਈ ਕਹਿੰਦੇ ਨੇ ਨਾਲ ਨਹੀਂ ਸੀ, ਇਹ ਐਵੇਂ ਕੋਲੋਂ ਜੋੜੇ ਨੇ। ਤੇ ਅਸੀਂ ਹੱਸ ਪਏ ਵੀ ਭਾਈ ਬਾਲਾ ਨਾਲ ਹੋਣ ਜਾਂ ਨਾ ਹੋਣ, ਇਹਦੇ ਨਾਲ ਗੁਰੂ ਨਾਨਕ ਦੀ ਮਹਿਮਾ ਘਟਦੀ ਏ?
ਜੇ ਬਾਲਾ ਦੋ ਵੀ ਹੋ ਜਾਂਦੇ ਨਾਲ ਤੇ ਗੁਰੂ ਨਾਨਕ ਵੱਡੇ ਹੋ ਜਾਣੇ ਸੀ ਕਿਤੇ। ਗੁਰੂ ਦੇ ਸਿੱਖ ਦੀ ਨਾਨਕ ਪਿਤਾ ਦੇ ਸਿੱਖ ਦਾ ਵਿਵਾਦ ਹੀ ਨਹੀਂ ਹੈ। ਸਿੱਖ ਜਗਤ ਦਾ ਕੋਈ ਵਿਵਾਦ ਨਹੀਂ ਹੈ। ਦਸਮ ਗ੍ਰੰਥ ਹੈ ਕਿ ਨਹੀਂ, ਇਹ ਵੀ ਵਿਵਾਦ ਨਹੀਂ ਹੈ ਉਹਦਾ। ਇਹ ਵਿਵਾਦ ਹੈ ਹੰਕਾਰੀਆਂ ਦਾ, ਇਹ ਵਿਵਾਦ ਹੈ ਬਹਿਸੀਆਂ ਦਾ। ਸਿੱਖ ਦਾ ਕੀ ਵਿਵਾਦ ਹੈ? ਉਹਦਾ ਨਾਨਕ ਪਿਆਰਾ ਏ, ਉਹਦੇ ਨਾਲ ਕਈ ਆਉਂਦੇ ਨੇ, ਜਿਹੜੇ ਉਹਦੇ ਨਾਲ ਜੁੜਦੇ ਨੇ ਉਹ ਮਹਿਮਾ ਦੇ ਪਾਤਰ ਬਣਦੇ ਨੇ, ਜਿਹੜੇ ਨਹੀਂ ਜੁੜਦੇ ਨਹੀਂ ਬਣਦੇ। ਗੁਰੂ ਦੇ ਸਿੱਖ ਦਾ ਕੀ ਵਿਵਾਦ ਏ? ਤੇ ਦੂਜੀ ਬਾਤ, ਸਿੱਖ ਤੇ ਬੜੀ ਨਿਮਰਤਾ ਚ ਰਹਿੰਦਾ ਏ ਕਿ ਉਸ ਨਾਨਕ ਨੂੰ ਮੈਂ ਜਾਣ ਜਾਂ, ਇਹ ਮੇਰੀ ਸਮਰੱਥਾ ਹੀ ਨਹੀਂ ਹੈ। ਕੀ ਸਮਰੱਥਾ ਹੈ? ਨਾਨਕ ਹੋਇਆ ਜਾ ਸਕਦਾ ਏ, ਨਾਨਕ ਨੂੰ ਜਾਣਿਆ ਨਹੀਂ ਜਾ ਸਕਦਾ। ਫਿਰ ਸਮਝ ਲੈਣਾ, ਨਾਨਕ ਹੋਇਆ ਜਾ ਸਕਦਾ ਏ, ਨਾਨਕ ਦੇ ਵਿੱਚ ਅਭੇਦ ਹੋਇਆ ਜਾ ਸਕਦਾ ਏ, ਨਾਨਕ ਨੂੰ ਜਾਣਿਆ ਨਹੀਂ ਜਾ ਸਕਦਾ। ਨਾਨਕ ਆਪ ਹੀ ਜਾਣਦੇ ਨੇ ਉਹ ਕੌਣ ਨੇ ਤੇ ਕਿੱਦਾਂ ਨੇ। ਇੱਥੇ ਤੇ ਰੋਜ਼ ਪੜ੍ਹਦੇ ਹਾਂ ਕਿ ਤੇਰੇ ਗੁਣ ਵੀ ਅਮੁੱਲ ਨੇ, ਤੇਰਾ ਮੋਲ ਨਹੀਂ ਪਾਇਆ ਜਾ ਸਕਦਾ, ਤੈਨੂੰ ਕੀਮਤ ਕਿਨੇ ਨਾ ਪਾਇਓ। ਬੇਅੰਤ ਸ਼ਬਦ ਰੋਜ਼ ਪੜ੍ਹਦੇ, ਰੋਜ਼ ਸਤਿਗੁਰੂ ਸਮਝਾਉਂਦੇ, ਜਿਵੇਂ ਸੁਣਦੇ ਹੀ ਨਹੀਂ। ਫੇਰ ਜ਼ੋਰ ਲਾਇਆ ਏ, ਮੁੱਲ ਪਾਉਣਾ ਏ, ਕੀਮਤ ਪਾਉਣੀ ਏ, ਜਾਣਨਾ ਏ ਕਿੱਡਾ ਕਿ ਕਿਵੇਂ ਜਾਣੋਗੇ? ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜੀਵਨ ਚੋਂ ਜਾਂ ਪੂਰੇ ਨਾਨਕ ਦੇ ਜੀਵਨ ਚੋਂ ਇੱਕ ਬਾਤ ਸਮਝ ਲੈਣੀ। ਗੁਰੂ ਨਾਨਕ ਪਿਤਾ ਦਾ ਜੀਵਨ ਸਾਨੂੰ ਬੜਾ ਪਿਆਰਾ ਏ। ਪਿਤਾ ਏ ਤੇ ਪਿਤਾ ਜਿਹੜਾ ਏ ਜੇ ਸੱਚਾ ਸੌਦਾ ਕਰਕੇ ਆਉਂਦੇ ਨੇ ਤੇ ਝਿੜਕਦੇ ਨੇ, ਮਾਰਦੇ ਨੇ। ਤੇ ਸਿੱਖਣ ਵਾਲੀ ਗੱਲ ਏ, ਗੁਰੂ ਦਾ ਸਿੱਖ ਤੇ ਜਿਹੜਾ ਏ ਸਿੱਖ ਲੈਂਦਾ। ਸੱਚਾ ਹੀ ਸੌਦਾ ਕਰਕੇ ਆਏ ਸੀ ਨਾ, ਕੋਈ ਭੁੱਲ ਜਾਂ ਗਲਤੀ ਤੇ ਨਹੀਂ ਸੀ ਨਾ ਕੀਤੀ। ਤੇ ਜੇ ਪਿਤਾ ਨੇ ਝਿੜਕਾਂ ਮਾਰੀਆਂ ਤੇ ਕੀ ਪਿਤਾ ਨਾਲ ਗਾੜੀਓਂ ਲੜਦੇ ਸੀ? ਜਵਾਬ ਦਿਓ, ਲੜਦੇ ਸੀ? ਫਿਰ ਤੁਸੀਂ ਕਿਉਂ ਲੜਦੇ ਹੋ? ਫਿਰ ਅਸੀਂ ਤੇ ਤੁਸੀਂ ਕਿਉਂ ਲੜਦੇ? ਅਸੀਂ ਤੇ ਗਲਤੀਆਂ ਕਰਕੇ ਵੀ ਪਿਤਾ ਨਾਲ ਲੜ ਰਹੇ ਹਾਂ। ਉਹ ਤੇ ਸੱਚਾ ਸੌਦਾ ਕਰਕੇ ਆਏ ਸੀ ਤਾਂ ਵੀ ਝਿੜਕਾਂ ਖਾ ਲਈਆਂ ਤੇ ਚੁੱਪ ਕਰਕੇ ਸਹਿਣ ਕਰ ਲਈਆਂ। ਪਿਤਾ ਨਾਲ ਕਿੱਦਾਂ ਰਹਿਣਾ ਏ, ਜੇ ਸਿੱਖਣਾ ਏ ਤੇ ਗੁਰੂ ਨਾਨਕ ਤੋਂ ਸਿੱਖ ਲਓ। ਜੇ ਮਾਂ ਝਿੜਕਦੀ ਏ ਤੇ ਮਾਂ ਨਾਲ ਕ੍ਰੋਧ ਕਰਦੇ ਨੇ, ਘਰ ਦੇ ਭਾਂਡੇ ਤੋੜਦੇ ਨੇ। ਨੌਜਵਾਨਾਂ ਵਾਸਤੇ ਖਾਸ ਕਰ ਬਾਤ ਏ, ਜਾਂ ਜਿਨ੍ਹਾਂ ਦੀਆਂ ਬਜ਼ੁਰਗ ਮਾਵਾਂ ਨੇ ਉਹਨਾਂ ਵਾਸਤੇ ਬਾਤ ਏ। ਜਦੋਂ ਪਿਤਾ ਝਿੜਕਦੇ ਨੇ, ਮਾਰਦੇ ਨੇ, ਮਾਂ ਝਿੜਕਦੀ ਏ, ਮਾਰਦੀ ਏ, ਤੇ ਕੀ ਘਰ ਦੇ ਭਾਂਡੇ ਤੋੜਦੇ ਨੇ? ਰੁੱਸ ਕੇ ਚਲੇ ਜਾਂਦੇ ਬਾਹਰ ਨੂੰ? ਜਾਂਦੇ ਕਿ ਨਹੀਂ ਜਾਂਦੇ?
ਹੁਣ ਤੁਸੀਂ ਬੋਲਣਾ ਨਹੀਂ, ਤੁਹਾਡੇ ਕੰਮ ਦੀ ਗੱਲ ਹੁੰਦੀ ਨਾ, ਫਿਰ ਤੁਸੀਂ ਹੰਗਾਰਾ ਭਰਨਾ ਸੀ। ਫਿਰ ਬਾਤ ਆਉਂਦੀ ਏ ਕਿ ਤੁਸੀਂ ਕਿਉਂ, ਤੁਸੀਂ ਵੀ ਤੇ ਗੁਰੂ ਨਾਨਕ ਦੇ ਸਿੱਖ ਹੋ ਨਾ, ਤੁਸੀਂ ਕਿਉਂ? ਫਿਰ ਅੱਗੇ ਆਈ ਜਾਣਾ। ਪਤਨੀ ਜਿਹੜੀ ਏ, ਪਹਿਲਾ ਘਰ ਸਾਨੂੰ ਬਹੁਤ ਪਸੰਦ ਏ, ਕਿਉਂਕਿ ਪਹਿਲੇ ਘਰ ਦੇ ਵਿੱਚ ਬੜੇ ਅਚਰਜ ਕੌਤਕ ਕੀਤੇ ਮਾਲਕ ਨੇ। ਪਤਨੀ ਜਿਹੜੀ ਏ ਉਹ ਵੀ ਰੁੱਸ ਜਾਂਦੀ ਏ, ਜਿੱਦਾਂ ਆਪ ਜੀ ਦੀਆਂ ਅੱਜ ਰੁੱਸ ਜਾਂਦੀਆਂ ਨੇ ਨਾ, ਇਦਾਂ ਹੀ ਰੁੱਸ ਜਾਂਦੀ ਏ। ਆਹ ਕੰਮ ਨਹੀਂ ਕਰਨਾ, ਆਹ ਕੰਮ 'ਚ ਨੱਕ ਨਹੀਂ ਰਹਿੰਦਾ, ਆਹ ਕੰਮ ਜਿਹੜਾ ਏ ਜ਼ਰੂਰੀ ਏ, ਟਾਈ ਲਾਉਣੀ ਕਿ ਨਹੀਂ ਲਾਉਣੀ, ਇਹ ਸਾਰਾ ਕੁਝ ਜਿਹੜਾ ਏ ਨਾ, ਇਹ ਅੱਜ ਦੇ ਜਗਤ ਦਾ। ਜੇ ਪਤਨੀ ਰੁੱਸਦੀ ਏ, ਪਤਨੀ ਲੜਦੀ ਏ, ਤੇ ਕਦੀ ਸੁਣਿਆ ਨਾਨਕ ਨੇ ਪਤਨੀ ਨੂੰ ਕਿਹਾ ਹੋਵੇ ਕਿ ਚੁੱਕ ਬੋਰੀ ਬਿਸਤਰਾ ਤੇ ਦੌੜ ਜਾ ਇੱਥੋਂ, ਜਾਂ ਮਾਰਿਆ ਕੁੱਟਿਆ ਹੋਵੇ, ਕਿਤੇ ਗੁੱਸੇ ਚ ਆ ਕੇ ਦੋ ਲਾਫੇ ਛੱਡੇ ਹੋਣ ਕਿ ਤੂੰ ਨਾ, ਅੱਗੇ ਜਗਤ ਕਹਿੰਦਾ ਬੀਬੀਆਂ ਜਿਹੜੀਆਂ ਨਾ ਇਹ ਨਰਕ ਦਾ ਹੀ ਦਵਾਰ ਹੁੰਦੀਆਂ, ਤੂੰ ਸਿਆਪਾ ਪਾਇਆ ਮੇਰੇ ਭਾ ਦਾ। ਫਿਰ ਸਵਾਲ ਆਉਂਦਾ ਏ ਕਿ ਭਾਈ ਅਸੀਂ ਕਿਉਂ, ਉਸੇ ਹੀ ਪਿਤਾ ਦੇ ਪੁੱਤਰ ਆਂ, ਅਸੀਂ ਕਿਉਂ? ਕੀ ਕ੍ਰੋਧ ਕਰਦੇ ਨੇ? ਪਰ ਆਪਣੇ ਕਰਮ ਨੂੰ, ਆਪਣੇ ਸੱਚੇ ਕਰਮ ਨੂੰ ਨਿਰੰਤਰ ਕਰੀ ਜਾਂਦੇ, ਕਿਸੇ ਦੇ ਪ੍ਰਭਾਵ ਹੇਠ ਨਹੀਂ ਆਉਂਦੇ। ਪਿਤਾ ਦੀ ਮਾਰ ਜਰ ਲੈਂਦੇ ਨੇ, ਮਾਂ ਦੀਆਂ ਝਿੜਕਾਂ ਜਰ ਲੈਂਦੇ ਨੇ, ਪਤਨੀ ਦਾ ਰੁੱਸਣਾ ਜਰ ਲੈਂਦੇ ਨੇ, ਪਰ ਆਪਣੇ ਕਰਮ ਤੋਂ ਡੋਲਦੇ ਨਹੀਂ ਨੇ। ਜੇ ਸਿੱਖਣਾ ਏ ਨਾਨਕ ਤੋਂ ਤੇ ਫਿਰ ਸਿੱਖ ਬਣ ਕੇ ਭਾਈ ਸਿੱਖ। ਜੇ ਪੁੱਤਰ ਚਾਹੁੰਦਾ ਏ ਸੰਨਿਆਸੀ ਹੋਣਾ ਏ, ਤੇ ਕਦੀ ਸੁਣਿਆ ਕਿ ਨਾਨਕ ਜਿਹੜੇ ਨੇ ਉਹਨੂੰ ਕਹਿੰਦੇ ਹੋਣ ਕਿ ਤੂੰ ਮੇਰੀ ਨਜ਼ਰਾਂ ਤੋਂ ਸਾਹਮਣੇ ਦਫਾ ਹੀ ਹੋ ਜਾ? ਜਿਵੇਂ ਆਪਣੇ ਮਾਰਗ ਨੂੰ ਜਿਹੜਾ ਏ ਉਹ ਕਰੀ ਜਾਣਾ ਏ, ਆਪਣੀ ਖੇਡ ਨੂੰ ਕਰੀ ਜਾਣਾ ਏ। ਫਿਰ ਦੂਜੇ ਘਰਾਂ ਦੇ ਵਿੱਚ ਵੀ ਜਿਸ ਨਾਵੇਂ ਪਿਤਾ ਦਾ ਆਪ ਜੀ ਦਿਹਾੜਾ ਮਨਾ ਰਹੇ ਹੋ ਨਾ, ਇਹ ਮੇਰੀ ਮਾਤਾ, ਹਾਂ ਮੇਰੀ ਮਾਂ ਨੂੰ ਬੁਲਾਇਓ ਉਰੇ, ਇਹ ਮੇਰੀ ਮਾਂ ਗੱਲਾਂ ਨਾ ਕਰ। ਵੈਸੇ ਤੇ ਦਿਨ ਕਿਸੇ ਦਾ ਵੀ ਪਤਾ ਨਹੀਂ, ਪਰ ਤੇਰੇ ਤੇ ਛੋਟੀ ਏ ਨਾ, ਥੋੜ੍ਹੀ ਹੈ, ਤੇ ਤੂੰ ਸੁਣ ਲਾ। ਗੁਰੂ ਪਿਤਾ ਦੇ ਘਰ ਆਈਏ ਤੇ ਭਾਈ ਟਿਕ ਕੇ ਬਹੀਦਾ, ਗੁਰੂ ਪਿਤਾ ਦੀ ਬਾਤ ਸੁਣੀਦੀ, ਕਰਮ ਨਹੀਂ ਕਮਾਈਦੇ। ਜੇ ਇੱਥੇ ਹੀ ਮਨ ਨੂੰ ਰੋਕਣ ਦਾ ਅਭਿਆਸ ਨਾ ਕੀਤਾ ਤੇ ਘਰ ਤੁਸੀਂ ਟੀਵੀਆਂ ਅਗਾੜੀ ਬਹਿ ਕੇ ਕੀ ਕਰਨਾ? ਜੇ ਇੱਥੇ ਹੀ ਨਾ ਕੀਤਾ ਤੇ ਘਰਾਂ ਦੇ ਵਿੱਚ ਕੀ ਕਰੋਗੇ? ਜਾਂ ਡੀਜਿਆਂ ਦੇ ਅਗਾੜੀ ਨੱਚਦੇ ਕੀ ਕਰੋਗੇ? ਜਾਂ ਲੜਦੇ ਘੁਲਦੇ ਮਨ ਦਾ ਕਿੱਦਾਂ ਰੋਕਣ ਦਾ ਅਭਿਆਸ ਕਰੋਗੇ? ਤੇ ਮਨ ਤੋਂ ਪਾਰ ਕਦੋਂ ਜਾਵੋਗੇ?
ਹੁਣ ਤੁਸੀਂ ਪਤਾ ਕਿਉਂ ਫਸੇ ਜੇ? ਅਸੀਂ ਵੀ ਫਸੇ ਸੀ ਕਿ ਮਾਂ ਨੇ ਸ਼ੁਰੂ ਤੋਂ ਲੋਭ ਦੀ ਸਿੱਖਿਆ ਦਿੱਤੀ ਸੀ, ਹੰਕਾਰ ਦੀ ਸਿੱਖਿਆ ਦਿੱਤੀ ਸੀ, ਵਿਖਾਵੇ ਦੀ, ਪਖੰਡ ਦੀ ਸਿੱਖਿਆ ਦਿੱਤੀ ਸੀ। ਪਿਤਾ ਨੇ ਵੀ ਇਹੋ ਦੱਸਿਆ, ਚਾਚੇ ਤਾਇਆਂ, ਸਮਾਜ ਨੇ, ਸਾਰਿਆਂ ਨੇ ਇਹੋ ਸਿੱਖਿਆ ਦਿੱਤੀ ਸੀ ਤੇ ਇਹ ਡਰ ਸਹਿਜ 'ਚ ਹੀ ਸਾਡੇ ਅੰਦਰ ਵੜ ਗਏ। ਅੰਮ੍ਰਿਤ ਵੇਲੇ ਸਵੇਰੇ ਆਪ ਜੀ ਨੂੰ ਕੋਈ ਕਰਮ ਹੋਵੇ, ਲੋਭ ਦੀ ਦੁਨੀਆ ਹੋਵੇ ਤੇ ਨੀਂਦ ਆਉਂਦੀ ਕਦੀ? ਆਪ ਜੀ ਨੇ ਨੌਕਰੀ ਤੇ ਜਾਣਾ ਹੋਵੇ ਤੇ ਨੀਂਦ ਆਉਂਦੀ? ਪਰ ਨਿਤਨੇਮ ਕਰਦਿਆਂ ਆਉਂਦੀ ਏ। ਇੱਥੋਂ ਪਤਾ ਲੱਗਦਾ ਏ ਪਰਿਵਾਰ ਨੇ, ਸਮਾਜ ਨੇ ਇਹਨੂੰ ਸਹੀ ਮਾਨਸਿਕਤਾ ਨਹੀਂ ਦਿੱਤੀ। ਇਹਦੀ ਬੁੱਧ ਜਿਹੜੀ ਏ, ਇਹ ਲੋਭੀ ਬੁੱਧ ਏ। ਲੋਭ ਚ ਉੱਠ ਪੈਂਦਾ ਏ ਪਰ ਗੁਰੂ ਦੀ ਪ੍ਰੀਤ ਨਹੀਂ ਏ ਇਹਦੇ ਅੰਦਰ। ਇਸ ਕਰਕੇ ਭਾਈ ਸੰਭਲਿਆ ਕਰੋ। ਜੇ ਇਸ ਨਾਵੇਂ ਪਿਤਾ ਦਾ ਦਿਹਾੜਾ ਮਨਾ ਰਹੇ ਹੋ ਨਾ, ਬਾਬਾ ਬਕਾਲਾ ਸਾਹਿਬ ਚਲੇ ਜਾਣਾ, ਸਤਿਗੁਰੂ ਕੀ ਕਰਦੇ ਸੀ? ਬੰਦਗੀ ਕਰਦੇ ਸੀ। ਆਨੰਦ ਕਾਰਜ ਹੋ ਗਿਆ, ਬੰਦਗੀ ਕਰਦੇ ਸੀ। ਅੱਛਾ, ਆਨੰਦ ਕਾਰਜ ਦੇ ਵਿੱਚ ਗੁਰੂ ਨਾਨਕ ਪਿਤਾ ਜਿੱਦਣ ਬਟਾਲੇ ਗਏ ਸੀ, ਕਿੰਨੇ ਜਾਣੇ ਗਏ ਸੀ? ਦੱਸਿਓ ਹਾਂ ਜਰਾ ਕੁ, ਕਿੰਨਿਆਂ ਕੁ ਨੂੰ ਸੱਦਾ ਭੇਜਿਆ ਸੀ? ਬੱਤੀ ਚਲੇਗੀ ਕਿ ਆਉਂਦੀ ਏ? ਕਿੰਨਿਆਂ ਕੁ ਨੂੰ ਸੱਦਾ ਭੇਜਿਆ ਸੀ? ਕੁਝ ਸਾਧੂ ਚੰਦ, ਚਾਲੀ ਪੰਜਾਹ ਜਾਣੇ ਬਸ, ਤੀਹ ਜਾਣੇ, ਚਾਲੀ ਜਾਣੇ। ਆਨੰਦ ਕਾਰਜ ਇਹਨੂੰ ਕਹਿੰਦੇ ਆ ਕਿ ਕੁਝ ਕੁ ਚੰਦ ਲੋਕ ਉਧਰੋਂ, ਚੰਦ ਲੋਕ ਉਧਰੋਂ, ਥੋੜੇ ਜਿਹੇ ਜਾਣਿਆਂ ਦਾ ਤੇ ਗੁਰੂ ਪਿਤਾ ਨੂੰ ਸਮਰਪਿਤ ਹੋ ਕੇ, ਗੁਰੂ ਨੂੰ ਸਮਰਪਿਤ ਹੋ ਕੇ। ਇੱਕ ਬਾਤ ਆਪ ਜੀ ਨੂੰ ਕਹਿ ਦਿੰਨੇ ਆ, ਅੱਜ ਵੀ ਪ੍ਰਚਾਰਕਾਂ ਨੇ ਆਪ ਜੀ ਦੀਆਂ ਨੇ ਬੜੀ ਦੁਹਾਈ ਪਾਉਣੀ ਏ, ਮਾਫੀ ਪਹਿਲਾਂ ਮੰਗ ਲਈਏ, ਕੋਈ ਨਿੰਦਿਆ ਨਹੀਂ ਏ, ਆਪ ਜੀ ਦੀ ਭਲੇ ਦੀ ਬਾਤ ਏ। ਭਾਈ ਚਰਨਜੀਤ ਸਿੰਘ ਤੇ ਅਸੀਂ ਦੋਵਾਂ ਨੇ ਇੱਕ ਦਿਨ ਬਹਿ ਕੇ ਸਲਾਹ ਕੀਤੀ, ਅਸੀਂ ਉਹਨਾਂ ਵੱਲੋਂ ਵੀ ਤੇ ਆਪਣੇ ਵੱਲੋਂ ਵੀ ਆਪ ਜੀਆਂ ਤੋਂ ਇੱਕ ਮਾਫੀ ਮੰਗਦੇ। ਇੱਕ ਭੁੱਲ ਸਾਡੇ ਕੋ ਹੋਈ ਕਿ ਅਸੀਂ ਸੱਦੇ ਬਹੁਤੇ ਦੇ ਬੈਠੇ, ਇੰਨੇ ਸੱਦੇ ਨਹੀਂ ਸੀ ਚਾਹੀਦੇ ਦੇਣੇ, ਇੰਨਾ ਇਕੱਠ ਨਹੀਂ ਸੀ ਕਰਨਾ ਚਾਹੀਦਾ। ਇੰਨਾ ਇਕੱਠ ਕਰਨਾ ਗੁਰਮਤ ਨਹੀਂ ਹੁੰਦੀ, ਇਹ ਸਮਝ ਲੈਣਾ। ਇੱਥੇ ਅਸੀਂ ਗੁਰਮਤ ਚੋਂ ਡੋਲੇ ਹਾਂ ਥੋੜ੍ਹਾ ਜਿਹਾ। ਇਹਦੇ ਵਾਸਤੇ ਅਸੀਂ ਆਪ ਜੀ ਕੋ ਉਹਨਾਂ ਵੱਲੋਂ ਵੀ ਤੇ ਆਪਣੇ ਵੱਲੋਂ ਵੀ ਮਾਫੀ ਮੰਗਦੇ ਹਾਂ। ਗੁਰਮਤ ਹੁੰਦੀ ਏ ਕੁਝ ਵੱਧ ਤੋਂ ਵੱਧ ਜੇ ਕਰਨੇ ਨੇ ਤੇ ਪੰਜਾਹ ਸੌ ਉਧਰੋਂ, ਪੰਜਾਹ ਸੌ ਉਧਰੋਂ, ਬੜੇ ਰੰਗ ਦੇ ਵਿੱਚ ਗੁਰੂ ਮਹਾਰਾਜ ਕੋ ਰਹਿ ਕੇ ਪੈਲਸ ਨਹੀਂ ਕਰਨੇ। ਇਹਦੇ 'ਚ ਹੋਣਾ ਕੀ ਏ? ਹੁਣ ਆਪ ਜੀ ਨੂੰ ਪ੍ਰਚਾਰਕਾਂ ਨੇ ਜਿਹੜਾ ਉਹਨਾਂ ਨੂੰ ਤੇ ਲਿਫਾਫੇ ਨਾਲ ਮਤਲਬ ਹੁੰਦਾ ਜਾਂ ਜਿੰਨੇ ਸੱਦਿਆ ਉਹਦੀ ਦੁਹਾਈ ਦੇਣੀ ਹੁੰਦੀ ਉਹਨੇ, ਉਹਨਾਂ ਨੇ ਕਹੀ ਜਾਣਾ ਕਿ ਇਹਨਾਂ ਤੋਂ ਸਿੱਖਿਆ ਲਓ, ਸਿੱਖਿਆ ਲਓ, ਪਰ ਹੱਥ ਜੋੜ ਕੇ ਬੇਨਤੀ ਏ, ਸਾਡੇ ਤੋਂ ਇਹ ਵਾਲੀ ਸਿੱਖਿਆ ਨਾ ਲਿਓ।
ਇੰਨੇ ਕਾਰਡ ਵੰਡਣੇ, ਇੰਨੇ ਡੱਬੇ ਵੰਡਣੇ, ਇਹ ਕੋਈ ਗੁਰਮਤ ਨਹੀਂ ਹੈ। ਗੁਰਮਤ ਇਹ ਪ੍ਰੇਮ 'ਚ ਚੰਦ ਲੋਕਾਂ ਨੂੰ ਜਿਹੜੇ ਰੱਬ ਦੇ ਨਾਂ ਵਾਲੇ ਉਹਨਾਂ ਨੂੰ ਸੱਦਣਾ, ਚੰਦ ਉਹਨਾਂ ਦੇ ਜੀਆਂ ਤੋਂ ਰਿਸ਼ਤੇ ਨਾਤੇ ਤੇ ਗੁਰੂ ਮਹਾਰਾਜ ਦੇ ਨਾਮ ਵਾਲੇ ਗੁਰਸਿੱਖ ਅਭਿਆਸੀ ਸੱਦਣੇ ਤੇ ਉਹਨਾਂ ਨੂੰ ਲੈ ਕੇ ਗੁਰੂ ਮਹਾਰਾਜ ਕੋਲ ਜਾਣਾ ਕਿ ਸਤਿਗੁਰੂ, ਆਹ ਜਿਹੜੀ ਧੀ ਤੂੰ ਸਾਨੂੰ ਦਿੱਤੀ ਸੀ ਪਾਲਣ ਵਾਸਤੇ, ਆਹ ਜਿਹੜਾ ਪੁੱਤ ਦਿੱਤਾ ਸੀ, ਇਹਦਾ ਸੰਜੋਗ ਏ, ਤੇਰਾ ਗ੍ਰਸਤ ਮਾਰਗ ਆਰੰਭ ਕਰਨ ਲੱਗੇ ਨੇ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ। ਪਰ ਜਿਹੜਾ ਕਾਰਜ ਹੋਣਾ ਏ ਨਾ, ਉਹਦੇ ਤੋਂ ਕਿਤੇ ਇਹ ਸਿੱਖਿਆ ਨਾ ਲੈ ਲੈਣਾ ਵੀ ਪੈਲਸਾਂ ਦੇ ਵਿੱਚ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਛੱਡ ਕੇ ਤੇ ਇੰਨਾ ਇੰਨਾ ਇਕੱਠ ਕਰਕੇ ਤੇ ਤੁਸੀਂ ਵੀ ਕਹੋ ਪੈਲਸਾਂ ਨੂੰ ਛੱਡੋ, ਇੱਥੇ ਦੋ ਤਿੰਨ ਲੱਖ ਰੁਪਈਆ ਲਾ ਦਿਓ। ਤੇ ਰੀਤ ਕੀ ਚੱਲਣੀ ਏ? ਉਲਟੀ ਰੀਤ ਤੇ ਸੀ ਕਿ ਕੋਈ ਗਰੀਬ, ਸਾਡੀਆਂ ਸਮਾਜਿਕ ਰੀਤ।